ਸਭ ਸ਼ਾਇਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਚਨਾ ਪੇਸ਼ ਕਰਨ ਜਾ ਰਿਹਾ ਛੋਟੀ ਜਿਹੀ, ਸਿਆਸਤੀ ਨਹੀਂ ਦਿੱਲੀਏ। ਉੱਚੀ ਉਡਾਨ ਤੂਫਾਨ ਤੇ ਸੂਰਜ ਚੱਲਦੇ ਰਹਿਣਗੇ, ਉੱਚੀ ਉਡਾਨ ਤੂਫਾਨ ਤੇ ਸੂਰਜ ਚੱਲਦੇ ਰਹਿਣਗੇ, ਤੇਰੀ ਛਾਤੀ ਤੇ ਮੋਮ ਦਿੱਲੀਏ ਡਲਦੇ ਰਹਿਣਗੇ। ਉੱਚੀ ਉਡਾਨ ਤੂਫਾਨ ਤੇ ਸੂਰਜ ਚੱਲਦੇ ਰਹਿਣਗੇ, ਤੇਰੀ ਛਾਤੀ ਤੇ ਮੋਮ ਦਿੱਲੀਏ ਡਲਦੇ ਰਹਿਣਗੇ। ਬੜੀ ਪੀੜ ਹੋਈ ਸੀ ਜਦੋਂ ਝੰਡਾ ਤੇਰੇ ਲੱਗਿਆ ਸੀ, ਬੜੀ ਪੀੜ ਹੋਈ ਸੀ ਜਦੋਂ ਝੰਡਾ ਤੇਰੇ ਲੱਗਿਆ ਸੀ, ਉਦੋਂ ਬੜੀ ਅੱਗ ਲੱਗੀ, ਸੜ ਕੇ ਸੁਆਹ ਹੋਈ ਨੀ ਸਿਆਸਤੀ ਨੀ ਦਿੱਲੀਏ। ਦਾਅਵਾ ਅੱਜ ਕਰਦੇ ਨੇ ਕਿਲੇ ਦੀ ਸੰਭਾਲ ਦਾ, ਦਾਅਵਾ ਅੱਜ ਕਰਦੇ ਨੇ ਕਿਲੇ ਦੀ ਸੰਭਾਲ ਦਾ, ਖਿਆਲ ਬੜਾ ਰੱਖਦੇ ਨੇ ਇਸ ਦੀ ਸੰਭਾਲ ਦਾ। ਕਿਲੇ ਵਿੱਚ ਜਾ ਕੇ ਬਸ ਹੋਂਦ ਨੂੰ ਦਿਖਾਇਆ ਸੀ, ਕਿਲੇ ਵਿੱਚ ਜਾ ਕੇ ਬਸ ਹੋਂਦ ਨੂੰ ਦਿਖਾਇਆ ਸੀ, ਬਵਾਲ ਐਡਾ ਹੋ ਗਿਆ ਸਰਕਾਰ ਤੇਰੀ ਦਿੱਲੀਏ, ਸਿਆਸਤ ਤੇਰੀ ਦਿੱਲੀਏ, ਸਿਆਸਤ ਤੇਰੀ ਦਿੱਲੀਏ। ਕਿਲੇ ਵਿੱਚ ਜਾ ਕੇ ਬਸ ਝੰਡਾ ਹੀ ਤਾਂ ਲਾਇਆ ਸੀ, ਕਿਲੇ ਵਿੱਚ ਜਾ ਕੇ ਬਸ ਝੰਡਾ ਹੀ ਤਾਂ ਲਾਇਆ ਸੀ, ਅਸੀਂ ਕਿਹੜਾ ਦੋਸਤੋ ਤਿਰੰਗੇ ਨੂੰ ਹਿਲਾਇਆ ਸੀ। ਤਵੱਜੋ ਚਾਹੂੰਗਾ ਜੀ। ਕਿਲੇ ਵਿੱਚ ਜਾ ਕੇ ਬਸ ਝੰਡਾ ਹੀ ਤਾਂ ਲਾਇਆ ਸੀ, ਅਸੀਂ ਕਿਹੜਾ ਦੋਸਤੋ ਤਿਰੰਗੇ ਨੂੰ ਹਿਲਾਇਆ ਸੀ। ਖਬਰਾਂ 'ਚ ਇੰਨਾ ਵੱਡਾ ਮੁੱਦਾ ਕਿਉਂ ਬਣਾਇਆ ਸੀ, ਖਬਰਾਂ 'ਚ ਇੰਨਾ ਵੱਡਾ ਮੁੱਦਾ ਕਿਉਂ ਬਣਾਇਆ ਸੀ। ਐਡੀ ਅੱਗ ਐਡਾ ਜ਼ਹਿਰ ਜਿਵੇਂ ਲਾਈ ਤੀਲੀਏ, ਸਿਆਸਤੀ ਨਹੀਂ ਦਿੱਲੀਏ, ਸਿਆਸਤੀ ਨਹੀਂ ਦਿੱਲੀਏ। ਚੰਗਾ ਨਹੀਂ ਇਹ ਮੁੱਲ ਪਾਇਆ ਤੁਸੀਂ ਸੀਸ ਗੰਜ ਦਾ, ਚੰਗਾ ਨਹੀਂ ਇਹ ਮੁੱਲ ਪਾਇਆ ਤੁਸੀਂ ਸੀਸ ਗੰਜ ਦਾ, ਉੱਚਾ ਕੀਤਾ ਕੱਦ ਤੁਸੀਂ ਕਿਲੇ ਵਾਲੀ ਕੰਧ ਦਾ। ਇਹੋ ਜਿਹੀ ਜਗ੍ਹਾ ਜਿੱਥੇ ਸ਼ੀ ਸ਼ੀਸ਼ ਨੂੰ ਕਟਾਇਆ ਸੀ, ਇਹੋ ਜਿਹੀ ਜਗ੍ਹਾ ਜਿੱਥੇ ਗੁਰੂ ਸ਼ੀਸ਼ ਨੂੰ ਕਟਾਇਆ ਸੀ, ਬੜਾ ਚੰਗਾ ਮੁੱਲ ਪਾਇਆ ਕਮੀਨੇ ਨੀ ਦਿੱਲੀਏ, ਸਿਆਸਤੀ ਨਹੀਂ ਦਿੱਲੀਏ, ਸਿਆਸਤੀ ਨਹੀਂ ਦਿੱਲੀਏ। ਤੈਨੂੰ ਦੱਸ ਉਦੋਂ ਤਰਸ ਕਿਉਂ ਨਾ ਆਇਆ, ਤੈਨੂੰ ਦੱਸ ਉਦੋਂ ਤਰਸ ਕਿਉਂ ਨਾ ਆਇਆ, ਕਿਉਂ ਤੇਰੀ ਅੱਖੀਆਂ 'ਚ ਪਰਦਾ ਹੈ ਛਾਇਆ। ਤੈਨੂੰ ਦੱਸ ਉਦੋਂ ਤਰਸ ਕਿਉਂ ਨਾ ਆਇਆ, ਕਿਉਂ ਤੇਰੀ ਅੱਖੀਆਂ 'ਚ ਪਰਦਾ ਹੈ ਛਾਇਆ। ਪਰ ਇੰਜ ਲੱਗਦਾ ਏ ਤੇਰਾ ਕੋਈ ਕਸੂਰ ਨਹੀਂ, ਪਰ ਇੰਜ ਲੱਗਦਾ ਏ ਤੇਰਾ ਕੋਈ ਕਸੂਰ ਨਹੀਂ, ਸਿਆਸਤ ਦੇ ਰੰਗ ਲੱਗੇ ਰੰਗਲੀਏ ਦਿੱਲੀਏ, ਸਿਆਸਤੀ ਨਹੀਂ ਦਿੱਲੀਏ, ਸਿਆਸਤੀ ਨਹੀਂ ਦਿੱਲੀਏ। ਸ਼ੁਕਰੀਆ ਜੀ।
ਬਹੁਤ ਖੂਬ।
ਮਲਕੀਤ ਸਿੰਘ ਨਾਗਰਾ ਆਪਣੀ ਰਚਨਾ ਦੇ ਨਾਲ। ਉਸ ਤੋਂ ਬਾਅਦ ਬਲਵਿੰਦਰ ਸਿੰਘ ਢਿੱਲੋਂ ਆਪਣੀ ਰਚਨਾ ਤਿਆਰ ਰੱਖੇ।
ਪ੍ਰਧਾਨਗੀ ਮੰਡਲ, ਕਵੀ ਸਾਹਿਬਾਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੀ ਕਵਿਤਾ ਹੈ ਗੁਰੂ ਰਵਿਦਾਸ ਜੀ ਬਾਰੇ, ਸੰਤ ਰਾਮਦਾਸੀ ਦੀ ਰਚਨਾ ਹੈ। ਚੋਜਾਂ ਵਾਲਿਓ ਗੁਰੂ ਰਵਿਦਾਸ ਜੀਓ, ਤੁਹਾਨੂੰ ਸਰਧਾ ਦੇ ਫੁੱਲ ਚੜਾਉਣ ਲੱਗਾ। ਤੇਰੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਵਹਾਉਣ ਲੱਗਾ। ਤੇਰੀ ਸੋਹਣੀ ਤਸਵੀਰ ਤੇ ਨੀਲ ਲਾ ਕੇ ਰੱਜ ਕੇ ਦਰਸ਼ਨ ਪਾਉਣ ਨੂੰ ਜੀ ਕਰਦਾ। ਤੇਰੀ ਦਰੇ ਦਹਲੀਜ਼ ਤੇ ਰਗੜ ਮੱਥਾ, ਮੁੜ ਕੇ ਕਿਸਮਤ ਬਣਾਉਣ ਨੂੰ ਜੀ ਕਰਦਾ। ਤੇਰੀ ਰੰਬੀ ਨੇ ਜ਼ੁਲਮ ਦੀ ਖੱਲ ਲਾਹੀ, ਤੇਰੀ ਰੰਬੀ ਨੇ ਜ਼ੁਲਮ ਦੀ ਖੱਲ ਲਾਹੀ, ਤੇਰੀ ਸੂਈ ਨੇ ਦੁੱਖਾਂ ਦੇ ਫੱਟ ਸੀਤੇ। ਤੇਰੇ ਟਾਂਕੜੇ ਨੇ ਲਾਇਆ ਅਜਬ ਟਾਂਕਾ, ਸਾਕਤ ਮੋਮ ਦੇ ਵਾਂਗਰਾਂ ਲੱਟ ਕੀਤੇ। ਜਿਹੜੀ ਗੰਗਾ ਦੇ ਦਰਸ਼ਨ ਨੂੰ ਜਾਣ ਲੋਕੀ, ਤੇਰੇ ਕੋਲੋਂ ਉਹ ਕੌਡੀਆਂ ਮੰਗਦੀ ਸੀ। ਜਿੱਥੇ ਲੋਕ ਮਸਾਂ ਮਾਰ ਮਾਰ ਕੇ ਅੱਪੜਦੇ ਨੇ, ਤੇਰੀ ਪੱਥਰੀ ਦੇ ਹੇਠਾਂ ਦੀ ਲੰਘਦੀ ਸੀ। ਮੈਨੂੰ ਜਾਪਦਾ ਕਿ ਤੇਰੀ ਜੋਤ ਸਦਕਾ ਜੋਤ ਅਛੂਤਾਂ ਦੀ ਜਗਦੀ ਏ। ਤੇਰੀ ਜੋਤ ਚੋਂ ਨਿਕਲ ਕੇ ਲਾਟ ਤੱਤੀ, ਸਿੱਧੀ ਜ਼ੁਲਮ ਦੇ ਸੀਨੇ ਨੂੰ ਡੰਗਦੀ ਏ। ਮੈਨੂੰ ਜਾਪਦਾ ਕਿ ਜ਼ੁਲਮ ਦੀ ਅੱਗ ਅੰਦਰ ਅੰਮ੍ਰਿਤ ਸੀਤਾ ਤੇਰੀ ਤਾਸੀਰ ਦਾ ਸੀ। ਝਗੜਾ ਨਹੀਂ ਸੀ ਛੂਤ ਅਛੂਤ ਵਾਲਾ, ਸਾਰਾ ਝਗੜਾ ਗਰੀਬ ਅਮੀਰ ਦਾ ਸੀ। ਮੇਰੇ ਦਾਤਿਆ ਤੇਰੇ ਇਸ ਦੇਸ਼ ਅੰਦਰ ਤੇਰੇ ਬੰਦਿਆਂ ਦਾ ਕੌਡੀ ਮੁੱਲ ਨਹੀਂਓ। ਪੈਸੇ ਵਾਲੜੇ ਦੇ ਹੱਥੀਂ ਰੱਬ ਵਿਕਿਆ, ਜੀਵਨ ਬੰਦੇ ਦਾ ਪੈਸੇ ਦੇ ਤੁੱਲ ਨਹੀਂਓ। ਸੀਨਾ ਜੋਰੀ ਤੇ ਚੋਰ ਬਲੈਕੀਆਂ ਦਾ ਸਿੱਕਾ ਚੱਲਦਾ ਇਸ ਜਹਾਨ ਅੰਦਰ। ਦਸਾਂ ਨੌਹਾਂ ਦੀ ਕਿਰਤ ਦੇ ਕਾਮਿਆਂ ਦਾ ਕੌਡੀ ਮੁੱਲ ਨਹੀਂ ਹਿੰਦੁਸਤਾਨ ਅੰਦਰ। ਇੱਥੇ ਧਰਮਾਂ ਤੇ ਮਜ਼ਹਬਾਂ ਨੇ ਪਾਏ ਪਾੜੇ, ਇਹਨਾਂ ਬੰਦੇ ਤੋਂ ਬੰਦੇ ਨੂੰ ਵੰਡਿਆ ਏ। ਜੇ ਤੂੰ ਨੀਚਾ ਤੇ ਉੱਚਾ ਦਾ ਮੇਲ ਕੀਤਾ, ਇਹਨਾਂ ਧਰਮਾਂ ਨੇ ਇਸ ਨੂੰ ਖੰਡਿਆ ਏ। ਤੈਨੂੰ ਤਰਸ ਮਜ਼ਦੂਰ ਮਜ਼ਲੂਮ ਤੇ ਸੀ, ਤੈਨੂੰ ਤਰਸ ਮਜ਼ਦੂਰ ਮਜ਼ਲੂਮ ਤੇ ਸੀ, ਨਾਲ ਨੀਵਿਆਂ ਤੇਰੀਆਂ ਯਾਰੀਆਂ ਸੀ। ਗੋੜੇ ਰੂੰ ਦੇ ਡੁੱਬ ਗਏ ਪੰਡਤਾਂ ਦੇ, ਤੇਰੀ ਪੱਥਰੀ ਤਾਂ ਲਾਉਂਦੀ ਤਾਰੀਆਂ ਸੀ। ਅੱਜ ਫੇਰ ਤੂੰ ਆਪਣੀ ਰੂਹ ਘੱਲ ਦੇ, ਨਸ਼ਾ ਪੈਸੇ ਦੀ ਤਾਕਤ ਦਾ ਮੁੱਕ ਜਾਵੇ, ਊਚ ਨੀਚ ਦਾ ਰੇੜਕਾ ਮੁੱਕ ਜਾਵੇ, ਪਾਣੀ ਦੁੱਖਾਂ ਤੇ ਜ਼ੁਲਮਾਂ ਦਾ ਸੁੱਕ ਜਾਵੇ। ਊਚ ਨੀਚ ਦਾ ਰੇੜਕਾ ਮੁੱਕ ਜਾਵੇ, ਪਾਣੀ ਦੁੱਖਾਂ ਤੇ ਜ਼ੁਲਮਾਂ ਦਾ ਸੁੱਕ ਜਾਵੇ।
ਵਾਹ, ਬਹੁਤ ਅੱਛਾ, ਬਹੁਤ ਖੂਬ।
ਪੰਜਾਬੀ ਦੇ ਬਹੁਤ ਹੀ ਇਨਕਲਾਬੀ ਸ਼ਾਇਰ ਸੰਤ ਰਾਮ ਉਦਾਸੀ ਦੀ ਰਚਨਾ ਮਲਕੀਤ ਨਾਗਰਾ ਜੀ ਨੇ ਪੇਸ਼ ਕੀਤੀ ਭਗਤ ਰਵਿਦਾਸ ਜੀ ਬਾਰੇ। ਸੋ ਬਹੁਤ ਬਹੁਤ ਧੰਨਵਾਦ। ਬਲਵਿੰਦਰ ਢਿੱਲੋਂ ਜੀ ਆਪਣੇ ਵਚਨ ਲੈ ਕੇ।